ਕਿਉਂਕਿ ਸਰਦਾਰ ਜਸਵੀਰ ਬਾਦਲ ਮੇਰੀਆਂ ਨਜ਼ਰਾਂ ਦੇ ਵਿੱਚ ਕੰਪਿਊਟਰ ਆ ਜੀ। ਮੈਂ ਉਹਨੂੰ ਕਬੂਤਰਬਾਜੀ ਦਾ ਕੰਪਿਊਟਰ ਮੰਨਦਾ ਸਰਦਾਰ ਜਸਵੀਰ ਬਾਦਲ ਨੂੰ, ਕਿਉਂਕਿ ਮੈਂ ਵੀ ਉਹਨਾਂ ਨੂੰ ਅੱਖੀਂ ਵੇਖਿਆ ਹੋਇਆ, ਮੇਰੇ ਨਾਲ ਵੀ ਇੱਕ ਦੋ ਵਾਰੀ ਗੱਲਾਂ ਹੋਈਆਂ। ਸਰਦਾਰ ਜਸਵੀਰ ਬਾਦਲ ਤੇ ਭੂਰੀ ਦੋਨੇ ਆਪਸ ਵਿੱਚ ਬਹਿਸਬਾਜ਼ੀ ਹੋਈ ਜਾਂਦੀ ਸੀ ਇਹਨਾਂ ਦੀ। ਬਹਿਸਬਾਜ਼ੀ ਹੋਈ ਜਾਂਦੀ ਸੀ।
ਕਿਸ ਤਰ੍ਹਾਂ ਦੀ ਬਹਿਸਬਾਜ਼ੀ ਹੋ ਰਹੀ ਸੀ?
ਬਸ ਸਰਦਾਰ ਦਾ ਨਾ ਹਿਸਾਬ ਕਿਤਾਬ ਹੋਰ ਸੀਗਾ ਜੀ। ਸਰਦਾਰ ਜੇ ਕਿਸੇ ਨਾਲ ਬਹਿਸਦਾ ਸੀ ਨਾ, ਜੇ ਕਿਸੇ ਨੂੰ ਬੋਲਦਾ ਸੀਗਾ, ਉਹਦੇ ਵਾਸਤੇ ਉਹਦੇ ਵਿੱਚ ਵੀ ਗਿਆਨ ਸੁੱਟਦਾ ਹੁੰਦਾ ਸੀਗਾ। ਉਹ ਅਗਲੇ ਨੂੰ ਹੁੰਦਾ ਸੀਗਾ ਵੀ ਇਹਨੂੰ ਇਸ ਗੱਲ ਨੂੰ ਸਿੱਖਣ 'ਚ ਲੈਂਦਾ ਜਾਂ ਗੁੱਸੇ 'ਚ ਲੈ ਗਿਆ ਵੀ ਮੈਨੂੰ ਐਂ ਕਿਉਂ ਕਹਤਾ। ਤਾਂ ਜਦੋਂ ਸਰਦਾਰ ਨਾ ਸਿਗਰਟ ਪੀਂਦੇ ਹੁੰਦੇ ਸੀ, ਉਹਨਾਂ ਨੇ ਚੁਟਕੀ ਜਿਹੀ ਮਾਰ ਕੇ ਉਹਦਾ ਜਿਹੜਾ ਉਤਲਾ ਬੁਰਾਦਾ ਜਿਹਾ ਹੁੰਦਾ, ਉਹ ਸੁੱਟਦੇ ਹੁੰਦੇ ਨਾ, ਜਦੋਂ ਉਹਨੇ ਚੁਟਕੀ ਜਿਹੀ ਮਾਰ ਕੇ ਸੁੱਟਿਆ ਤੇ ਮੇਰੇ ਬੰਨੀ ਨਿਗਾਹ ਪੈ ਗਈ। ਮੈਨੂੰ ਕਹਿੰਦਾ, "ਆ ਜਾ, ਆ ਜਾ ਡਾਕਟਰ, ਆ ਜਾ।" ਤੇ ਕਹਿੰਦਾ, "ਦੇਖ ਤੁਹਾਡੇ ਵਾਲਾ ਵੀ ਬੋਲੀ ਜਾਂਦਾ।" ਮੈਂ, "ਸਰਦਾਰ ਜੀ, ਚਲੋ ਕੋਈ ਗੱਲ ਨਹੀਂ, ਨਿਆਣਾ ਵਾ," ਮੈਂ ਇਹ ਕਹਿਤਾ। ਕਹਿੰਦਾ, "ਨਿਆਣਾ ਨੂਣਾ ਕੋਈ ਨਹੀਂ ਤੁਹਾਡੇ ਵਾਲਾ," ਕਹਿੰਦਾ, "ਇਹ ਨਿਆਣਾ ਨੂਣਾ ਨਹੀਂ ਗਾ," ਕਹਿੰਦਾ ਇਹ ਕਹਿੰਦਾ। ਮੈਂ ਸਰਦਾਰ ਜੀ ਨੂੰ ਹੱਸ ਰਿਹਾ, ਮੈਂ, "ਸਰਦਾਰ ਜੀ, ਜੂਠਾ ਤਾਂ ਤੁਹਾਡੇ ਹੀ ਖਾਂਦਾ ਫਿਰ।" ਕੋਈ ਨਹੀਂ ਜੀ। ਤੇ ਮੈਂ ਹੀ, ਕੋਈ ਗੱਲ ਨਹੀਂ, ਤੁਹਾਡੇ ਕੋਲੇ ਰਹਿਣਾ ਜੀ, ਹੁਣ ਤੁਹਾਡੇ ਵਿੱਚ ਰਹਿਣਾ ਜਦੋਂ, ਤੇ ਸਾਰੀਆਂ ਗੱਲਾਂ ਬਾਤਾਂ ਹੋ ਜਾਂਦੀਆਂ, ਇਕੱਠੇ ਰਵਾਂਗੇ ਤਾਂ। ਉਦੋਂ ਨਾ ਜੀ ਭੂਰੀ ਨਾ ਉਤਲੇ ਖੁੱਡੇ 'ਚ ਕਬੂਤਰ ਲਾਹੁਣ ਜਾ ਵੜਿਆ। ਤੇ ਸਰਦਾਰ ਨੇ ਮੈਨੂੰ ਇੱਕ ਗੱਲ ਕਹੀ ਸੀ ਉਦੋਂ। ਕਹਿੰਦਾ, "ਤੁਹਾਡੇ ਵਾਲੇ ਭੂਰੀ ਨੇ ਨਾ ਮੇਰਾ ਨਾਮ ਲਾਉਣਾ।" ਮੇਰੀ ਅੱਜ ਵੀ ਗੱਲ ਯਾਦ ਆ ਜੀ। ਖੁਦ ਫੇਸ ਟੂ ਫੇਸ ਗੱਲ ਹੋਈ ਆ, ਕਹੀ ਸੁਣੀ ਗੱਲ ਨਹੀਂ ਇਹ। ਕਹਿੰਦਾ, "ਤੁਹਾਡੇ ਵਾਲੇ ਭੂਰੀ ਨੇ ਮੇਰਾ ਨਾਮ ਬਣਾਉਣਾ।" ਤੇ ਅੱਜ ਉਹ ਤੁਹਾਨੂੰ ਪਤਾ ਹੀ ਆ ਜੀ, ਦੱਸਣ ਦੀ ਲੋੜ ਨਹੀਂ। ਬਾਕੀ ਸਰਦਾਰ ਜਸਵੀਰ ਬਾਦਲ ਦਾ ਤਾਂ ਨਾਮ ਪਹਿਲਾਂ ਹੀ ਸੀਗਾ ਜੀ। ਭੂਰੀ ਤਾਂ ਕੌਣ ਹੁੰਦਾ ਬਣਾਉਣ ਵਾਲਾ? ਅਸੀਂ ਤਾਂ ਕੌਣ ਹੁੰਦੇ ਆ ਜੀ ਨਾਮ ਬਣਾਉਣ ਵਾਲੇ? ਪਰ ਅੱਜ ਸਰਦਾਰ ਜਸਵੀਰ ਬਾਦਲ ਦਾ ਕਬੂਤਰਬਾਜੀ ਦੇ ਵਿੱਚ ਨਾਮ ਜਿੰਦਾ ਰੱਖਣ ਵਾਲਾ ਮੈਂ ਨਹੀਂ, ਭੂਰੀ ਆ ਜੀ।
ਕਿਉਂਕਿ ਚੇਲਿਆਂ ਦੇ ਸਿਰ ਤੇ ਹੀ ਉਸਤਾਦਾਂ ਦੀਆਂ
ਬਿਲਕੁਲ, ਬਿਲਕੁਲ। ਜੇ ਚੇਲਾ ਜਿੱਤੂਗਾ ਜੀ, ਉਸਤਾਦ ਦੀ ਸ਼ੋਭਾ ਤਾਂ ਹੋਣੀ ਹੀ ਹੋਣੀ ਆ। ਤੇ ਜਿਨ੍ਹਾਂ ਦਾ ਜਿੰਨਾ ਚਿਰ ਕਬੂਤਰਬਾਜੀ ਰਹੀ, ਇਹਨਾਂ ਦਾ ਨਾਮ ਤਾਂ ਜੀ ਗੋਲਡਨ ਗੋਲਡਨ ਅੱਖਰਾਂ ਦੇ ਵਿੱਚ ਚਮਕਦਾ ਰਹਿਣਾ ਜੀ।
ਰਹੂਗਾ ਜੀ। ਜਿਵੇਂ ਹਰਜੀਤ ਬਾਜੇਖਾਨੇ।
ਬਿਲਕੁਲ ਜੀ, ਬਿਲਕੁਲ। ਉਹ ਨਾਮ ਮਿਟਾਏ ਨਹੀਂ ਮਿਟ ਸਕਦੇ ਜੀ। ਲੋਕ ਤਾਂ ਬਹੁਤ ਕੁਝ ਕਹਿੰਦੇ ਵੀ ਅਸੀਂ ਐਂ ਕਰਦੇ ਆਂ, ਇਉਂ ਕਰਦੇ ਆਂ। ਉਹ ਤਾਂ ਰਹਿੰਦੀ ਦੁਨੀਆ
ਉਸ ਬੰਦੇ ਦੀ ਬਰਾਬਰੀ ਕੀਤੀ ਜਾ ਸਕਦੀ, ਉਹਨੂੰ ਪਿੱਛੇ ਨਹੀਂ ਸੱਟਿਆ ਜਾ ਸਕਦਾ।
ਬਰਾਬਰੀ ਕੀਤੀ ਜਾ ਸਕਦੀ ਹੈ ਜੀ।
ਉਹ ਅੱਗੇ ਨਹੀਂ ਟੱਪਿਆ ਜਾ ਸਕਦਾ।
ਨੋ ਡਾਊਟ ਇਸ ਗੱਲ 'ਚ।